ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਅੱਜ ਬਠਿੰਡਾ ਦੇ ਨਾਮੀ ਸਕੂਲ ਦੇ ਵਿੱਚ ਟੀਚਰ ਹੈ ਜਿਹੜੇ ਅਮਨੋ ਸਾਹਮਣੇ ਹੋ ਗਏ ਨੌਬਤ ਇੱਥੋਂ ਤੱਕ ਆ ਗਈ ਕਿ ਟੀਚਰਾਂ ਨੂੰ ਪਹਿਲਾ ਸਕੂਲ ਦੇ ਅੰਦਰ ਅਤੇ ਫਿਰ ਛੜਕ ਦੇ ਉੱਪਰ ਧਰਨਾ ਲਗਾਉਣਾ ਨਪਿਆ ਦਿਖਾਉਣਾ ਤੁਹਾਨੂੰ ਕੀ ਹੈ ਮਾਮਲਾ ਦੇਖਦੇ ਰਹੋ ਦਾਇਤ ਤਸਵੀਰਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਹਰ ਜਾਣਕਾਰੀ ਪਹਿਲ ਤੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ ਦਿਖਾਉਣਾ ਤੁਹਾਨੂੰ ਕੀ ਹੈ ਮਾਮਲਾ ਦੇਖਦੇ ਰਹੋ ਪੰਜਾਬੀਅਤ ਦੀ ਆਵਾਜ਼ ਕਰੋ ਬਦਲੀ ਕਰੋ ਜਿੱਤਣੇ ਬੋਲ ਤੁਹਾਡੇ ਬੋਲ ਕਿਤਾਬ ਕਮੋਜ ਸਿੱਖਿਆ ਦੇ ਬੋਲ ਜੀ ਹਾਂ ਬੋਲ ਸਿੱਖਿਆ ਦੇ ਬੋਲ ਸੁਨੀਤਾ ਕਮੋਜ ਦੀ ਬਦਲੀ ਜੀ ਸਰ ਕੀ ਨਾਮ ਹੈ ਕੀ ਕਹਿਣਾ ਚਾਹੂਗੇ ਜਿਹੜਾ ਕਰਨ ਸਿੰਘ ਹੈ ਮੈਂ ਲੈਕਚਰਰ میوزਿਕ ਸਕੂਲ ਵਿੱਚ ਆ ਇਹ ਸਾਰੇ ਅਸੀਂ ਜਿਹੜੇ ਲੋਕ ਆ ਸਾਰੇ ਅਸੀਂ ਟੀਚਰ ਆ ਇਸ ਸਕੂਲ ਦੇ ਅਧਿਆਪਕ ਆ ਅਸੀਂ ਸਾਡੇ ਸਕੂਲ ਦੇ ਵਿੱਚ ਇੱਕ ਮੈਡਮ ਹੈ ਸੁਨੀਤਾ ਕਮੋਜ ਹਿੰਦੀ ਮਿਸਟ੍ਰਸ ਉਸ ਦੇ ਖਿਲਾਫ ਸਾਰਿਆਂ ਨੇ ਧਰਨਾ ਲਾਇਆ ਐਕਚੁਅਲੀ ਉਹ ਜਦੋਂ ਦੀ ਵੀ ਸਕੂਲ ਦੇ ਵਿੱਚ ਆਈ ਹੈ ਉਸਨੇ ਆ ਕੇ ਸਾਰੇ ਸਕੂਲ ਦਾ ਮਾਹੌਲ ਖਰਾਬ ਕੀਤਾ ਹੋਇਆ ਹੈ ਬਿਨਾਂ ਵਜ੍ਹਾ ਕਿਸੇ ਵੀ ਟੀਚਰ ਨਾਲ ਬਿਨਾਂ ਵਜ੍ਹਾ ਲੜ ਪੈਣਾ ਬਿਨਾਂ ਵਜ੍ਹਾ ਬੋਲਣ ਲੱਗ ਪੈਣਾ ਕਦੇ ਪ੍ਰਿੰਸੀਪਲ ਦੇ ਆਫਿਸ ਜਾ ਕੇ ਬੋਲਣ ਲੱਗ ਪੈਣਾ ਕਦੇ ਪ੍ਰੇਅਰ ਦੇ ਵਿੱਚ ਜਾ ਕੇ ਬੋਲਣ ਲੱਗ ਪੈਣਾ ਜਾਨੀ ਉਹ ਸਾਰਾ ਜੋ ਤਮਾਸ਼ਾ ਹੁੰਦਾ ਹੈ ਉਹ ਦੇ ਕਰਕੇ ਉਹਦਾ ਬੱਚਿਆਂ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ ਪਿੱਛੋਂ ਵੀ ਇਹ ਮੈਡਮ ਦੀ ਜਿੱਥੋਂ ਵੀ ਬਦਲੀ ਹੋ ਕੇ ਆਈ ਹੈ ਇਹ ਸਜ਼ਾ ਦੇ ਤੌਰ ਤੇ ਆਈ ਹੈ ਪ੍ਰਸ਼ਾਸਨਿਕ ਆਧਾਰ ਦੇ ਉੱਤੇ ਹੀ ਇਹਦੀ ਉੱਥੋਂ ਬਦਲੀ ਹੋਈ ਹੈ ਸਾਡੇ ਸਕੂਲ ਤੋਂ ਪਹਿਲਾਂ ਬਾਕੀ ਸਕੂਲਾਂ ਦੇ ਵਿੱਚ ਵੀ ਇਹ ਮੈਡ ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਵੀ ਮਾਹੌਲ ਠੀਕ ਰਵੇ ਠੀਕ ਰਵੇ ਪਰ ਜਦੋਂ ਸਾਡਾ ਅਸੀਂ ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਅਸੀਂ ਇਸ ਸੰਬੰਧੀ ਡੀਓ मैम ਨੂੰ ਵੀ ਮਿਲੇ ਸੀ ਉਹਨਾਂ ਨੂੰ ਲਿਖਤੀ ਵੀ ਦਿੱਤਾ ਹੈ ਕਿ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਪਰ ਕੋਈ ਹੱਲ ਨਹੀਂ ਹੋਇਆ ਹੁਣ ਜਦੋਂ ਇਹ मैम ਕੀ ਕਰਦੇ ਨੇ ਕਿਸੇ ਨਾ ਕਿਸੇ ਟੀਚਰ ਨਾਲ ਪੰਗਾ ਲੈ ਕੇ ਇਹ ਥਾਣੇ ਚਲੇ ਜਾਂਦੇ ਨੇ ਲੱਗਦਾ ਸਕੂਲ ਦੇ ਵਿੱਚ ਥਾਣੇ ਚਲੇ ਜਾਂਦੇ ਨੇ ਉੱਥੇ ਰਿਪੋਰਟ ਲਿਖਾ ਦਿੰਦੇ ਨੇ ਹੋਰ ਹੈ ਪੁਲਿਸ ਸਕੂਲ ਦੇ ਵਿੱਚ ਆਉਂਦੀ ਹੈ ਉਹਦੇ ਨਾਲ ਸਾਡਾ ਮਾਹੌਲ ਹੋਰ ਜ਼ਿਆਦਾ ਵਿਗੜ ਰਿਹਾ ਹੈ ਇਸ ਲਈ ਅਸੀਂ ਪਹਿਲਾਂ ਅੱਜ ਸਕੂਲ ਦੇ ਅੰਦਰ ਧਰਨਾ ਲਾਇਆ ਸੀ ਕਿ ਡੀਓ ਮੈਡਮ ਆਉਣ ਸਾਡੀ ਗੱਲ ਸੁਣਨ ਤੇ ਕੋਈ ਕਾਰਵਾਈ ਜਿਹੜੀ ਬਣਦੀ ਉਹ ਕੀਤੀ ਜਾਵੇ ਪਰ ਜਦੋਂ ਕੋਈ ਵੀ ਹਜੇ ਤੱਕ ਸਾਡੇ ਕੋਲੇ ਅਧਿਕਾਰੀ ਨਹੀਂ ਪਹੁੰਚਿਆ ਤਾਂ ਅਸੀਂ ਫਿਰ ਆ ਕੇ ਸੜਕ ਦੇ ਉੱਤੇ ਧਰਨਾ ਲਾਇਆ ਸਾਡੇ ਧਰਨੇ ਲਾਉਣ ਦਾ ਮਕਸਦ ਸਿਰਫ ਇੰਨਾ ਹੈ ਕਿ ਸਾਡੀ ਆਵਾਜ਼ ਜਿਹੜੀ ਹੈ ਉਹ ਪ੍ਰਸ਼ਾਸਨ ਤੱਕ ਪਹੁੰਚੇ ਕਿਉਂਕਿ ਇਹ ਬਠਿੰਡੇ ਦਾ ਬਿਹਤਰੀਨ ਸਕੂਲ ਹੈ ਲੜਕੀਆਂ ਦਾ ਸਕੂਲ ਹੈ ਇਹ ਸਕੂਲ ਦੇ ਵਿੱਚ ਅੱਜ ਤੱਕ ਕਦੇ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਇਆ ਤੇ ਅਸੀਂ ਵੀ ਮਜਬੂਰ ਹੋਏ ਆ ਕਿ ਅਸੀਂ ਇਹ ਬੇਨਤੀ ਕਰਦੇ ਆ ਕਿ ਇਹ ਮੈਡਮ ਦਾ ਕੋਈ ਨਾ ਕੋਈ ਜ਼ਰੂਰ ਹੱਲ ਕੀਤਾ ਜਾਵੇ ਤਾਂ ਕਿ ਸਾਡੇ ਸਕੂਲ ਦਾ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਹੋ ਸਕੇ ਸਰ ਤੁਸੀਂ ਧਰਨੇ ਦੇ ਤਾਂ ਬੈਠੇ ਹੋ ਬੱਚਿਆਂ ਦੇ ਵੀ ਪ੍ਰਭਾਵ ਪੈ ਰਿਹਾ ਬੱਚੇ ਹੁਣ ਬੱਚੇ ਤਾਂ ਪੜ੍ਹਾਈ ਤੋਂ ਬਾਹਰੇ ਰਹਿ ਗਏ ਨੇ ਹਾਂ ਜੀ ਬਿਲਕੁਲ ਤੁਹਾਡੀ ਗੱਲ ਸਹੀ ਏ ਜੇ ਅਸੀਂ ਮਾਨੀਟਰਸ ਨੂੰ ਵੀ ਖੜਾ ਕਰਕੇ ਆ ਪਰ ਅੱਜ ਸਾਡੇ ਧਰੈਨਾ ਬੱਚਿਆਂ ਤੇ ਇੰਨਾ ਪ੍ਰਭਾਵ ਨਹੀਂ ਪੈਣਾ ਜਿੰਨਾ ਰੋਜ਼ ਦੇ ਮਾਹੌਲ ਨਾਲ ਪੈਂਦਾ। ਅਸੀਂ ਇਹ ਬੱਚਿਆਂ ਲਈ ਕਰ ਰਹੇ ਹਾਂ ਤਾਂ ਕਿ ਬੱਚਿਆਂ ਦਾ ਜਿਹੜਾ ਮਾਹੌਲ ਹੈ ਸਕੂਲ ਦੀ ਪੜ੍ਹਾਈ ਦਾ ਮਾਹੌਲ ਵਧੀਆ ਰਹੇ ਉਸ ਲਈ ਹੀ ਕਰ ਰਹੇ ਹਾਂ। ਮੈਡਮ ਕਿਸ ਤਰ੍ਹਾਂ ਦਾ ਮਾਹੌਲ ਖਰਾਬ ਕਰਦੇ ਆ ਕਿ ਕੀ ਕਰਦੇ ਮੈਡਮ ਬਿਨਾਂ ਵਜਾ ਜਾ ਕੇ ਪ੍ਰਿੰਸੀਪਲ ਦੇ ਉੱਪਰ ਚਲੇ ਜਾਂਦੇ ਨੇ ਉਹਨਾਂ ਨਾਲ ਬੋਲਣ ਲੱਗ ਪੈਂਦੇ ਨੇ ਬੇਨਾਮ ਵਜ੍ਹਾ ਹੀ ਕਿਸੇ ਔਰ ਮੇਲ ਸਟਾਫ ਨਾਲ ਅਸੀਂ ਮੇਲ ਸਟਾਫ ਦਾ ਹੋਰ ਜ਼ਿਆਦਾ ਸਾਨੂੰ ਸਾਵਧਾਨ ਰਹਿਣਾ ਪੈਂਦਾ ਕਿਉਂਕਿ ਮੈਡਮ ਕਹਿੰਦੀ ਹੈ ਵੀ ਜੇ ਮੇਲ ਥੋੜੇ ਜਿ ਕੋਈ ਬੋਲਿਆ ਮੈਂ ਥੋੜੇ ਤੇ ਇਲ ਔਰ ਸਾਨੂੰ ਵੀ ਇਹ ਹੁੰਦਾ ਹੈ ਕਿ ਲੇਡੀਜ਼ ਦੀ ਅੱਜ ਮੇਰਾ ਜਿੰਨਾ ਚਿਰ ਕਿਸੇ ਵੀ ਬੰਦੇ ਨੂੰ ਪੂਰੀ ਤਰ੍ਹਾਂ ਗੱਲ ਦੀ ਸਮਝ ਨਾ ਹੋਵੇ ਇੱਕੋ ਤਾਂ ਕੋਈ ਗੱਲ ਜਾਵੇ ਤਾਂ ਲੇਡੀ ਦੀ ਹੀ ਜ਼ਿਆਦਾ ਸੁਣਵਾਈ ਹੁੰਦੀ ਹੈ ਜੇ ਕਿਸੇ ਤਰ੍ਹਾਂ ਦਾ ਕੋਈ ਅਧਿਕਾਰੀ ਤੁਹਾਡੇ ਤੱਕ ਨੀ ਪਹੁੰਚਦਾ ਤਾਂ ਕੀ ਕਰੋਗੇ ਅਗਲਾ ਕਦਮ ਕੀ ਹੋਊਗਾ ਦੇਖੋ ਅਸੀਂ ਇੱਥੇ ਬੈਠੇ ਆਂ ਜੀ ਇੰਤਜ਼ਾਰ ਕਰ ਰਹੇ ਆਂ ਜਦ ਤੱਕ ਸਾਡੇ ਕੋਲ ਨਹੀਂ ਆਉਂਦਾ ਕੋਈ ਅਧਿਕਾਰੀ ਅਸੀਂ ਇੱਥੇ ਬੈਠੇ ਰਹਾਂਗੇ ਹਾਂਜੀ ਠੀਕ ਉਹ ਜਿਹੜਾ ਅੱਜ ਧਰਨਾ ਲਾਇਆ ਹੈ ਤਾਂ ਸਾਡੇ ਉੱਤੇ ਕਦਮ ਛੱਡ ਗਏ ਤੁਸੀਂ ਧਰਨੇ ਤੇ ਬੈਠੇ ਹੋ ਕੀ ਮਜਬੂਰੀ ਹੈ ਤੁਹਾਡੀ ਮਜਬੂਰੀ ਇਹ ਹੈ ਵੀ ਸਾਡੇ ਸਕੂਲ ਦਾ ਮਾਹੌਲ ਖਰਾਬ ਕਰ ਰਹੇ ਹੋ ਕਿ ਮੈਮ ਕੀ ਨਾਮ ਹੈ ਇਹ ਦਾ ਕੰਬੋਇਸ ਹਿੰਦੀ ਮਿਸਟਰ ਸਾਹਿਬ ਕਿਸ ਤਰ੍ਹਾਂ ਦਾ ਮਾਹੌਲ ਖਰਾਬ ਕਰ ਰਹੇ ਨੇ ਉਹ ਮੈਡਮ ਜੇ ਲੇਟ ਆਉਣ ਤਾਂ ਸਰ ਨੇ ਛੁੱਟੀ ਭਰਨੀ ਹੁੰਦੀ ਹੈ ਛੁੱਟੀ ਭਰ ਦਿੰਦੇ ਆ ਤਾਂ ਉਹ ਕਹਿੰਦੇ ਆ ਵੀ ਮੇਰੀ ਛੁੱਟੀ ਕਿਉਂ ਭਰੀ ਤੁਸੀਂ ਇਸ ਗੱਲ ਤੇ ਵੀ ਉਹਨਾਂ ਨੇ ਕਿੰਤੂ-ਕੰਤੂ ਕਰਦੇ ਜਾਂਦੇ ਕਿ ਜਦੋਂ ਕੋਈ ਲੇਟ ਆਊਗਾ ਟੀਚਰ ਛੁੱਟੀ ਭਰੀ ਜਾਊਗੀ ਸਾਰੇ ਲਈ ਹੁੱਤੀ ਭਰੀ ਜਾਂਦੀ ਹੈ ਕਿਤੇ ਸ਼ਿਕਾਇਤ ਕੀਤੀ ਹੈ ਤੁਸੀਂ ਡੀਓ ਤੋਂ ਸ਼ਿਕਾਇਤ ਤਾਂ ਬਹੁਤ ਕੀਤੀ ਹੈ ਜੀ ਜਦੋਂ ਦੇ ਵੀ ਇਹ ਮੈਮ ਆਏ ਨੂੰ 2-3 ਸਾਲ ਹੋ ਗਏ ਕਹੋ ਲੋ ਤਾਂ ਇਹ ਕੁਝ ਚੱਲ ਰਿਹਾ ਫਿਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਟੀਪੀਆਈ ਤਾਂ ਕਿਸੇ ਸ਼ਿਕਾਇਤਾਂਗੇ ਇੱਕ ਵਾਰੀ ਕਾਰਵਾਈ ਹੋਈ ਸੀ ਐਥੋਂ ਡੈਪੂਟੇਸ਼ਨ ਕਰਕੇ ਭੇਜਤਾ ਸੀ ਮੈਮ ਫਿਰ ਪਰ ਫਿਰ ਵਾਪਸ ਕਰ ਲਿਆ ਫਿਰ ਜਦੋਂ ਵਾਪਸ ਫੇਰ ਕਰਤਾ ਜੇ ਹਜੇ ਵੀ ਕਾਰਵਾਈ ਨਾ ਹੋਈ ਫਿਰ ਕੀ ਕਰੋਗੇ ਤੁਸੀਂ ਦਾ ਦੀ ਬੇਨਤੀ ਕਰ ਸਕਦੇ ਆ ਧਰਨਾ ਲਾਈ ਬੈਠੇ ਆ ਧਰਨਾ ਤਾਂ ਹੀ ਲਾਇਆ ਵੀ ਸਾਡੀ ਗੱਲ ਨਹੀਂ ਸੁਣੀ ਜੇ ਦੀ ਜੇ ਵੈਸੇ ਸੁਣ ਲੈਂਦੇ ਤਾਂ ਸਾਨੂੰ ਧਰਨਾ ਲਾਉਣਾ ਪੈਂਦਾ ਤੁਸੀਂ ਤਾਂ ਇੱਥੇ ਬੈਠੇ ਹੋ ਬੱਚਿਆਂ ਦਾ ਕੀ ਪ੍ਰਭਾਵ ਪੈਣਾ ਹੈ ਸਾਨੂੰ ਵੀ ਪਤਾ ਬੱਚਿਆਂ ਦਾ ਮਾਹੌਲ ਖਰਾਬ ਹੈ ਬੱਚਿਆਂ ਦੀ ਪੜਾਈ ਖਰਾਬ ਹੋ ਰਹੀ ਹੈ ਬੱਚੇ ਵੀ ਦੇਖ ਰਹੇ ਆ ਵੀ ਟੀਚਰ ਕਿਉਂ ਬੈਠਾ ਹੈ ਸਾਨੂੰ ਮਜਬੂਰੀ ਹੈ ਜਦੋਂ ਅਸੀਂ ਪਰ ਮੇਰੀ ਫੋਟੋ ਸੀ ਬੈਠਾ ਟੀਚਰ ਦੁਆਰਾ ਤਾਂ ਅਸੀਂ ਪੜਾ ਨਹੀਂ ਸਕਦੇ ਹਾਂ ਅੰਜ ਨਾੜਨੀ ਕੁਲਵਿੰਦਰ ਕਾਸ ਕੀ ਕਹਿਣਾ ਚਾਹੂਗਾ ਜਦੋਂ ਦੇਖੋ ਇੱਕ ਟੀਚਰ ਮਾਹੌਲ ਖਰਾਬ ਕਰੂਗਾ ਦੂਜੇ ਟੀਚਰਸ ਦਾ ਮੈਂਟਲੀ ਹਰਾਸ ਕਰਿਆ ਜਾਊਗਾ ਤਾਂ ਟੀਚਰ ਕਦੇ ਵੀ ਪ੍ਰੋਪਰ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਨਹੀਂ ਦੇ ਪਾਉਂਦੇ। ਠੀਕ ਤੇ ਸਿਰਫ ਇੱਕ ਟੀਚਰ ਕਰਕੇ ਅੱਜ ਤੱਕ ਸਾਡੇ ਸਕੂਲ ਦਾ ਰਿਕਾਰਡ ਹੈ 100 108 ਸਟਾਫ ਮੈਂਬਰ ਹੈ ਕਦੇ ਕਿਸੇ ਦੀ ਕੋਈ ਪ੍ਰੋਬਲਮ ਨਹੀਂ ਆਈ। ਜਦੋਂ ਕਿ ਆਏ ਆ ਇੱਥੇ ਇਹਨਾਂ ਦਾ ਮਤਲਬ ਏਡੀਆਰ ਤੇ ਹੀ ਲੱਗ ਕੇ ਆਏ ਆ ਪੰਜ 6 ਸਕੂਲਾਂ ਚ ਪਹਿਲਾਂ ਵੀ ਏਡੀ ਲੱਗ ਚੁੱਕੀ ਹੈ ਇਹਨਾਂ ਦੀ। ਤਾਂ ਇਹ ਮਾਹੌਲ ਹੈ ਉੱਥੋਂ ਵੀ ਸ਼ਿਕਾਇਤਾਂ ਤਾਂ ਹੀ ਬਦਲੀ ਹੁੰਦੀ ਹੈ ਇਹਨਾਂ ਦੀ। ਤਾਂ ਹੁਣ ਜਿੱਥੇ ਡੈਪੂਟੇਸ਼ਨ ਕੀਤਾ ਗਿਆ ਸੀ ਉੱਥੋਂ ਕਾ ਬਿਨਾ ਬਜਾ ਹਰ ਕਦੇ ਕਿਸੇ ਟੀਚਰ ਦੇ ਨਾਲ ਹਾਰਾ ਪੰਜਵੇਂ ਸੱਤਵੇਂ ਦਿਨ ਉਹਨਾਂ ਨੇ ਆਪ ਦਾ ਕੋਈ ਨਾ ਕੋਈ ਇਸ਼ੂ ਬਣਾ ਕੇ ਜਿਹੜਾ ਡਿਸਟਰਬੈਂਸ ਕ੍ਰੀਏਟ ਕਰ ਦਿੱਤੀ ਉਹ ਹਾਲਤਾ ਸਾਡਾ ਵੀ ਬੱਚਾ ਨਹੀਂ ਪੜ੍ਹਾਈ ਨਹੀਂ ਸਕਦੇ ਸੀ ਜਦੋਂ ਸਾਰਾ ਸਟਾਫ ਹੀ ਡਿਸਟਰਬਡ ਸਵੇਰ ਸਵੇਰ ਹੀ ਮਤਲਬ ਸ਼ੁਰੂ ਹੋ ਜਾਂਦਾ ਨਾਲੇ ਰਿਕਾਰਡ ਲੇ ਕਿ ਸੁਨੀਤਾ ਕੰਬੋਜ ਹਿੰਦੀ ਮਿਸਟਰਸ ਠੀਕ ਹਨਾ ਚਾਹੁੰਦੇ ਹੋ ਜਿਹੜੇ ਸਕੂਲ ਦੇ ਬਾਹਰ ਤਰਨਾ ਲਾਇਆ ਤੁਹਾਡੇ ਵਿਰੁੱਧ ਲਾਇਆ ਤੁਹਾਡਾ ਨਾਮ ਲੈ ਕੇ ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਸਕੂਲ ਦੇ ਬਾਹਰ ਜੋ ਤਰਨਾ ਲੱਗ ਰਿਹਾ ਮੇਰੇ ਵਿਰੁੱਧ ਲੱਗ ਰਿਹਾ ਪਰ ਇਸ ਤਰ੍ਹਾਂ ਦਾ ਤਰਨਾ ਜਿਹੜਾ ਹੈਗਾ ਉਹ ਪਿਛਲੇ ਕੁਝ ਦਿਨਾਂ ਦੇ ਵਿੱਚ ਵੀ ਸ਼ਰਿਆਮ ਕੈਮਰਾ ਦੇ ਥੱਲੇ ਲਗਾਇਆ ਗਿਆ ਸੀਗਾ ਇੱਥੇ ਜਿਹੜਾ ਲੋਕਲ ਸਟਾਫ ਹੈਗਾ ਉਹਨਾਂ ਨੂੰ ਆਪਣੀ ਕੰਫਰਟ ਜ਼ੋਨ ਜਿਹੜੀ ਹੈਗੀ ਆ ਖਤਮ ਹੁੰਦੀ ਦਿਖ ਰਹੀ ਹੈ ਉਹਨਾਂ ਨੂੰ ਲੱਗ ਰਿਹਾ ਕਿ ਮੇਰੇ ਕਰਕੇ ਇਹਨਾਂ ਦੀ ਕੰਫਰਟ ਜ਼ੋਨ ਹੈਗੀ ਹੈ ਜਿਹੜੀ ਖਰਾਬ ਹੋ ਰਹੀ ਹੈ ਸਾਨੂੰ ਪੀਰੀਅਡ ਲਾਉਣੇ ਪੈਂਦੇ ਕਈ ਅਧਿਆਪਕ ਤਾਂ ਇੱਕ ਪੀਰੀਅਡ ਵੀ ਨਹੀਂ ਲਾਉਂਦੇ ਉਹ ਬਿਲਕੁਲ ਦਫ਼ਤਰ ਦੇ ਇੱਕ ਨੰਬਰ ਕਮਰੇ ਵਿੱਚ ਬੈਠੇ ਰਹਿੰਦੇ ਹੈਗੇ ਨੇ ਮੈਨੂੰ ਉਹਨਾਂ ਨਾਲ ਕਿਸੇ ਅਧਿਆਪਕ ਨਾਲ ਮੈਨੂੰ ਕੋਈ ਰੰਜਿਸ਼ ਨਹੀਂ ਹੈ ਜਦ ਮੇਰੇ ਪ੍ਰਿੰਸੀਪਲ ਜੋ ਇਸ ਸੰਸਥਾ ਦੇ ਮਾਲਕ ਨੇ ਉਹ ਮੈਨੂੰ ਮਨਜ਼ੂਰੀ ਹੀ ਨਹੀਂ ਕਰਦੇ ਪਏ ਸਿਰਫ ਇਸ ਕਰਕੇ ਮਨਜ਼ੂਰੀ ਨਹੀਂ ਕਰ ਰਹੇ ਕਿ ਵਾਰ-ਵਾਰ ਵਕ-ਵਕ ਥਾਵਾ ਤੋਂ ਮੈਨੂੰ ਬਦ ਇਸੇ ਜਗ੍ਹਾ ਤੇ ਸਾਡੇ ਤੇ ਪੋਲੀਟੀਕਲ ਪ੍ਰੈਸ਼ਰ ਵੀ ਹੁੰਦਾ ਉਸ ਪੋਲੀਟੀਕਲ ਪ੍ਰੈਸ਼ਰ ਨੂੰ ਮੰਨਣ ਲਈਏ ਸਾਡੇ ਕੋਈ ਰਾਜਨੀਤਿਕ ਕੋਈ ਕੋਈ ਦਖਲਅੰਦਾਜ਼ੀ ਕਿਸੇ ਵਿੱਚ ਚੱਲ ਰਹੀ ਹੈ ਜਾਂ ਉਹਨਾਂ ਦਾ ਮਾਨ ਸਨਮਾਨ ਰੱਖ ਲੈਣੇ ਐਸੀ ਕੋਈ ਸਟੇਸ਼ਨ ਛੱਡ ਦੇਣੇ ਆ ਬਦਲੇ ਵਿੱਚ ਸਾਨੂੰ ਡਿਪਾਰਟਮੈਂਟ ਸੈਨਸ਼ੂਰ ਕਰ ਜਾਂਦਾ ਹੈ ਕਿ ਆਪਸੀ ਸਹਿਮਤੀ ਦੇ ਕੰਮ ਹੁੰਦੇ ਨੇ ਇਹਦੇ ਵਿੱਚ ਮੇਰੇ ਪਿਛਲੇ ਜ਼ਿੰਦਗੀ ਜਾਂ ਪਿਛਲੇ ਡਿਊਟੀ ਵਿੱਚ ਜੋ ਵੀ ਚੀਜ਼ਾਂ ਵਾਪਰ ਰਹੀਆਂ ਨੇ ਪ੍ਰੈਜ਼ੈਂਟ ਦੇ ਵਿੱਚ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੋਣਾ ਚਾਹੀਦਾ ਪ੍ਰੈਜ਼ੈਂਟ ਦੇ ਵਿੱਚ ਇਸ ਸਕੂਲ ਦੇ ਵਿੱਚ ਮੈਨੂੰ ਕੋਈ ਸਮੱਸਿਆ ਆ ਰਹੀ ਆ ਉਹਨਾਂ ਦੀ ਬਿਲਕੁਲ ਸੁਲਵਾਈ ਨਹੀਂ ਕੀਤੀ ਜਾ ਰਹੀ ਔਰ ਮੇਰੇ ਪਿਛਲੇ ਸਟੇਸ਼ਨ ਤੋਂ ਇਵਨ ਕੀ ਮੈਨੂੰ ਸਕੂਲ ਦੇ ਵਿੱਚੋਂ ਗੈਟ ਆਊਟ ਫਰਮ ਦਾ ਸਕੂਲ ਵੀ ਕਿਹਾ ਜਾ ਰਿਹਾ ਹੈ ਸਾਢੇ 7 ਵਜੇ ਮੈਂ ਬਸ ਤੋਂ ਆ ਰਹੀ ਆ 90 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਾਡੀ ਜਵਾਨ ਕੁੜੀਆਂ ਇਸ ਸਕੂਲ ਦੇ ਵਿੱਚੋਂ ਹੁੰਦੀਆਂ ਨੇ ਪਰੰਤੂ ਇਹ ਸਕੂਲ ਦੇ ਦਰਵਾਜ਼ੇ ਜਦੋਂ ਮੈਂ 16 ਮਾਰਚ ਨੂੰ ਆਈ ਸੀ ਉਦੋਂ ਵੀ ਬੰਦ ਸੀ ਔਰ ਹੁਣ ਵੀ ਸਕੂਲ ਦੇ ਕੋਈ ਵੀ ਪੀਐਨ ਪਹਿਲੇ ਨਹੀਂ ਪਹੁੰਚ ਰੌਂਦਾ ਅਧਿਆਪਕ ਵਰਗੇ ਜਿਹੜਾ ਪਹਿਲੇ ਪਹੁੰਚ ਰਿਹਾ ਹੁੰਦਾ ਕਿਉਂਕਿ ਲੋਕਲ ਸਟਾਫ ਹੈ ਇਹ ਸਿਰਫ 10-15 ਮਿੰਟ ਪਹਿਲੇ ਆਪਣਾ ਰਜਿਸਟਰ ਦਿੰਦੇ ਨੇ ਜਿਸ ਤੇ ਚੱਲਦੇ ਹਾਜ਼ਰੀ ਵੀ ਮੇਰੀ ਸਮੇਂ ਸਿਰ ਨਹੀਂ ਲੱਗਦੀ ਔਰ ਬਾਅਦ ਵਿੱਚ ਸਮੇਂ ਸਿਰ ਸਕੂਲਾਂਾਂ ਤੇ ਵੀ ਪ੍ਰਿੰਸੀਪਲ ਦਾ ਇਹ ਕਹਿਣਾ ਹੈ ਕਿ ਤੂੰ ਗਲਤ ਹਾਜ਼ਰੀਆਂ ਲਾਂਦੀਆਂ ਇੱਕ ਔਰਤ ਨਾਲ ਇੰਨਾ ਠੱਕਾ ਕੁਝ ਟਾਈਮ ਤਾਂ ਬਰਦਾਸ਼ਤ ਕੀਤਾ ਜਾ ਸਕਦਾ ਹੈ ਪਰੰਤੂ ਜਾਂ ਤਾਂ ਉਹ ਔਰਤ ਇੰਨੇ ਠੱਕੇ ਦੇ ਵਿੱਚ ਜਾਂ ਤਾਂ ਉਹ ਖੁਦ ਖੁਦ ਹੀ ਕਰੇਗੀ ਜਾਂ ਆਪਣੀ ਜੰਗ ਆਪਣੀ ਲੜਾਈ ਲੜੇਗੀ ਕਿਉਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਨੇ ਕਿ ਜਿਹੜੇ ਸਾਡੇ ਪ੍ਰਿੰਸੀਪਲ ਹੈਗੇ ਨੇ ਜਾਂ ਜਿਹੜੇ ਸਾਡੇ ਪੜਤਾਲੀ ਅਫਸਰ ਹੈਗੇ ਨੇ ਉਹ ਕਿਸੇ ਵੀ ਪੜਤਾਲ ਦੀ ਡੰਗਾਈ ਨਾਲ ਜਾਂਚ ਕਰਨ ਦੀ ਬਜਾਏ ਕੈਮਰੇ ਲੱਗੇ ਹੋਏ ਨੇ ਉਹਨਾਂ ਦੀ ਪੜਤਾਲ ਕਰਨ ਦੀ ਬਾਇ ਕਲਾトリਪੋਟਾ ਕਿਸੇ ਦੇ ਖਿਲਾਫ ਬਣਾ ਦੇ ਰਹੇ ਨੇ ਜਿਹਦੇ ਚਲਦੇ ਕਿਸੇ ਦੀ ਜ਼ਿੰਦਗੀ ਵੀ ਦਾਤ ਤੇ ਲੱਗ ਸਕਦੀ ਹੈ